ਜੇਕਰ Laksh Duleh ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਾਫੀ ਟਰੋਲ ਕੀਤਾ ਗਿਆ ਸੀ ਉਹਨਾਂ ਦੀ ਫਿਲਮ ਮਿੱਠੜੇ ਕਰਕੇ। ਉਹ ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ? ਕਿਉਂਕਿ ਵੈਸੇ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਉਹਨਾਂ ਦੀ ਸਪੋਰਟ ਦੇ ਵਿੱਚ ਆਏ ਆ ਹਾਲ ਫਿਲਹਾਲ।
ਦੇਖੋ, ਮੈਂ ਤਾਂ ਇਸ ਨੂੰ ਬਹੁਤ ਹੀ ਨਿੰਦਦਾ ਇਸ ਗੱਲ ਨੂੰ, ਮੈਂ ਬਹੁਤ ਮਾੜੀ ਗੱਲ ਕਹਿਣਾ ਇਹਨੂੰ। ਉਹਦੀ ਪਹਿਲੀ ਫਿਲਮ ਹੈ ਔਰ ਪਹਿਲੀ ਫਿਲਮ ਤੋਂ ਕੋਈ ਵੀ ਬੰਦਾ ਮਤਲਬ ਪਰਪੱਕ ਨਹੀਂ ਹੋ ਜਾਂਦਾ। ਕੋਈ ਵੀ ਪਹਿਲੀ ਫਿਲਮ ਤੋਂ ਬੰਦਾ ਆਪਣਾ ਹੁਨਰ ਨਹੀਂ ਦਿਖਾ ਪਾਉਂਦਾ। ਸ਼ਾਇਦ ਅਸੀਂ ਵੀ ਪਹਿਲੀਆਂ ਫਿਲਮਾਂ 'ਚ ਕੱਚੇ ਸੀਗੇ। ਤੁਸੀਂ ਉਹਦੇ ਟੈਲੈਂਟ 'ਤੇ ਕਿੰਤੂ ਪਰੰਤੂ ਕਰ ਸਕਦੇ ਹੋ, ਉਹਦੇ ਕਰੈਕਟਰ 'ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਇਹ ਬਹੁਤ ਮਾੜੀ ਗੱਲ ਹੈ। ਜੇ ਤੁਸੀਂ ਉਹਦੇ ਕਰੈਕਟਰ 'ਤੇ ਕਿੰਤੂ ਪਰੰਤੂ ਕਰ ਰਹੇ ਹੋ, ਤੁਸੀਂ ਆਪਣਾ ਕਰੈਕਟਰ ਦੱਸ ਰਹੇ ਹੋ ਕਿ ਤੁਸੀਂ ਕਿਸ ਕਰੈਕਟਰ ਦੇ ਮਾਲਕ ਹੋ। ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਪਰਵਰਿਸ਼ ਕਿੱਦਾਂ ਦੇ ਖਾਨਦਾਨ 'ਚ ਹੋਈ ਹੈ। ਮੈਨੂੰ ਨਹੀਂ ਲੱਗਦਾ ਕਿਸੇ ਦੇ ਉਹਦੇ ਦਿਮਾਗੀ ਤੌਰ 'ਤੇ, ਜ਼ਿਹਨੀ ਤੌਰ 'ਤੇ ਕਿੰਨੀ ਸੱਟ ਵੱਜੀ ਹੋਊਗੀ ਉਹਨੂੰ, ਜਾਂ ਉਹਨੂੰ ਲੱਗਿਆ ਹੋਊ ਕਿ ਯਾਰ ਇਹ ਸਿਨੇਮਾ ਕਿੰਨਾ ਗੰਦਾ ਹੈ, ਇਹਦੇ ਵਿੱਚ ਲੋਕ ਕਿੰਨੇ ਗੰਦੇ ਨੇ। ਉਹਦੀ ਵਿਚਾਰੇ ਦਾ ਹੌਸਲਾ, ਤੁਸੀਂ ਹੌਸਲਾ ਕੀ ਦੇਣਾ ਸੀ, ਬਲਕਿ ਹੌਸਲਾ ਤੋੜ ਰਹੇ ਹੋ। ਸੋ ਮੈਂ ਤਾਂ ਕਹਿਣਾ ਇਹ ਬਹੁਤ, ਜਿੰਨੀ ਇਸ ਗੱਲ ਦੀ ਨਿੰਦਾ ਕਰੋ ਉਨੀ ਘੱਟ ਹੈ। ਤਾਂ ਇਹ ਲੋਕਾਂ ਦੀ ਸੋਚ ਕਿਸ ਪੱਧਰ 'ਤੇ ਹੈ, ਉਹਨਾਂ ਦੀ ਸੋਚ ਦਰਸਾਉਂਦੀ ਹੈ ਇਹ ਗੱਲ। ਜੇ ਇਹ ਉਂਗਲੀ ਉਹਦੇ ਵੱਲ ਚੱਕ ਰਹੇ ਨੇ Laksh ਵੱਲ, ਤਾਂ ਮੈਨੂੰ ਲੱਗਦਾ ਇਹ ਉਂਗਲੀ ਉਹਨਾਂ 'ਤੇ ਚੱਕੀ ਜਾ ਰਹੀ ਹੈ, ਖੁਦ 'ਤੇ, ਉਹਨਾਂ ਦੇ ਕਰੈਕਟਰ 'ਤੇ ਚੱਕੀ ਜਾ ਰਹੀ ਹੈ।